ਕਮਨ ਪ੍ਰਿਤਕਰ ਕੀ ਗੱਲਬਾਤ ਹੈ ਜਿਹੜੀ ਇਹ ਤਾਂ ਇਹ ਆਇਆ ਥਾਰੇ ਮੇਰਾ ਕਿਸੇ ਮਲਪੀ ਮੇਰੇ ਬੋਏਫ੍ਰੈਂਡ ਸੀਗਾ ਉਹਨਾਂ ਨਾਲ ਮੇਰਾ ਰਿਲੇਸ਼ਨ ਰਿਆ 1.5 ਸਾਲ ਉਸ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਵਿਆਹ ਲਈ ਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਗਾ ਫਿਰ ਮੁੱਕ ਰਿਆ ਫਿਰ ਅਸੀਂ ਦਰਖਾਸਤ ਦਿੱਤੀ ਤੇ ਹੁਣ ਫਿਰ ਸਾਰੇ ਮਰ ਕੇ ਪੰਚਾਇਤ ਚ ਹਾਂ ਕਰ ਦਿੰਦਾ ਤੇ ਬਾਅਦ ਵਿੱਚ ਉਹਨਾਂ ਨੇ ਝੂੜੀਆਂ ਪੁਵਾਈਆਂ ਤੇ ਫਿਰ ਵਿਆਹ ਕੱਲ ਸੀ ਮੇਰਾ ਤੇ ਕੱਲੋਂ ਭੱਜ ਗਿਆ ਕਿੱਥੋਂ ਦਾ ਸੀ ਮੁੰਡਾ ਹਾਂ ਮੁੰਡਾ ਮਕਬੂਲ ਪਰੇ ਦਾ ਸੀ ਕਿੰਨੇ ਦਿਨ ਹੋ ਗਈ ਦਾ ਰਿਲੇਸ਼ਨ ਚ ਕਿੰਨੇ ਦਿਨ ਹੋਲੇ ਸਾਡਾ ਰਿਲੇਸ਼ਨ 1.5 ਸਾਲ ਚੱਲਿਆ 1.5 ਸਾਲ ਚੱਲਿਆ ਹਾਂਜੀ ਤੇ ਅੱਛਾ ਕੱਲ ਵਿਆਹ ਸੀ ਸਾਰੀਆਂ ਤਿਆਰੀਆਂ ਹੋਈਆਂ ਸੀ ਹਾਂਜੀ ਅੱਛਾ ਤੇ ਉਹ ਭੱਜ ਗਿਆ ਹਾਂਜੀ ਤੇ ਉਹਨਾਂ ਦੇ ਮਾਪੇ ਵੱਲੋਂ ਕੀ ਕੀ ਹੋਇਆ ਉਹਨਾਂ ਦੇ ਮਾਪੇ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ ਉਹ ਵੀ ਸਾਰੇ ਚਲੇ ਗਏ ਹੋਏ ਨੇ ਸਾਰੇ ਮਾ ਤੁਹਾਡੇ ਸਾਨੂੰ ਸਾਰਿਆਂ ਦੀ ਚਾਹ ਹੋ ਗਈ ਹੈ ਹਾਂਜੀ ਹੁਣ ਤੁਸੀਂ ਥਾਣੇ ਉਹ ਕੀ ਮੰਗੀ ਕਰਦੇ ਹੋ ਫਸੀ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਉਹਨੂੰ ਜੇਲ੍ਹ ਹੋਵੇ ਮੁੰਡੇ ਦੀ ਉਮਰ ਕਿੰਨੀ ਸੀ 22 ਸਾਲ はい ਹਾਂਜੀ ਮੈਂ ਕਹ ਜੀ ਆਮ ਕੁੜੀ ਦਾ ਮੈਂ ਚਾਚਾ ਹੀ ਲਾ ਲਉ ਠੀਕ ਜੇ ਇਹ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ ਸੀ ਠੀਕ ਹੈ ਅੱਜ ਤੋਂ 6 ਮਹੀਨੇ ਪਹਿਲੇ ਕੁੜੀ ਨੇ ਕੁਛ ਖਾ ਲਿਆ ਸੀ ਠੀਕ ਹੈ ਉਦੋਂ ਵੀ ਇਹਦੇ ਮਾਪੇ ਉਹ ਕਹਿੰਦੇ ਸੀ ਵਹੀ ਵੀ ਜੜਨਾ ਵਿਆਹ ਕਰਾਂਗੇ 6 ਮਹੀਨੇ ਟਪਾ ਗਏ ਫਿਰ 2 ਮਹੀਨੇ ਲੱਗੇ ਫਿਰ ਨਹੀਂ ਵਿਆਹ ਕੀਤਾ 28 ਤਰੀਕ ਦਾ ਸਭਾ ਵਾਦਾ ਕਰਕੇ ਮਹਿਲਾ ਮੰਡਲ ਆਹੀ ਉੱਥੇ ਲਹਾਇਆ ਵੀ ਹੈ 28 ਤਰੀਕ ਨੂੰ ਤਾਂ ਹੀ ਤਰੀਕ ਦਾ ਹੀ ਵਿਆਹ ਕਰਾਂਗੇ 22 ਤਰੀਕ ਦੇ ਨਾਲ ਧੋਖਾ ਦੇ ਕੇ ਫੇਰ ਨਿਕਲ ਗਏ ਮਾਪਿਓ ਨਾਲ ਸਹਿਮਤਾ ਇਹ ਚੀਜ਼ ਜਿਹੜੇ ਇਹਨਾਂ ਦੇ ਪ੍ਰਧਾਨ ਉਹ ਸਾਨੂੰ ਧੋਖੇ ਹੀ ਰੱਖ ਰਹੇ ਸੀ ਧੋਖੇ ਰੱਖ ਕੇ ਨਾਲ ਗੁੰਮਰਾ ਕਰਕੇ ਉਹਨਾਂ ਨੇ ਇਦਾਂ ਕੀਤਾ ਸਾਡੇ ਨਾਲ ਜਦੋਂ ਪਹਿਲੇ ਹੀ ਸਹਿਮਤੀ ਹੋਈ ਹੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਉਹਨਾਂ ਵੱਲੋਂ ਬੰਦੇ ਪੁਰੇ ਸੀਗੇ ਉਹ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਸਲੇ ਹੋਈ ਸੀ ਹੁਣ ਉਹ ਕਹਿੰਦੇ ਉਹ ਕਹਿ ਰਹੀ ਸਾਡੇ ਹੱਥੋਂ ਬਾਅਦ ਆਈ अच्छा जी ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਉਹ ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਨੇ ਸਾਰੀਆਂ ਹਾਂਜੀ ਸਭ ਕੁਝ ਉਸ ਸੁੱਖਾ ਤੇ ਕੀ ਹੋਇਆ ਕੀ ਆ ਮੁੰਡਾ ਰਾਤ ਅੱਪ ਜਾ ਕੇ ਕਿੱਦਾਂ ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਅੱਪ ਛੇ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ ਦੇਖੋ ਜੀ ਸਾਨੂੰ ਤੇ ਇਹ ਕਹਿੰਦੇ ਅਹੀ ਤੁਸੀਂ ਤਿਆਰੀਆਂ ਕਰੋ ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਹਾਂ ਹਾਂਜੀ ਠੀਕ ਆ ਜਦੋਂ ਆਪਾਂ ਤਿਆਰੀਆਂ ਦੁਰੀਆਂ ਕੀਤੀਆਂ ਕੋਈ ਬਰਾਤਰੀ ਮੁੜ ਕੇ ਮੌਕੇ ਤੇ ਆਣ ਕੇ ਸਾਨੂੰ ਕਹਤਾ ਇਹ ਮੁੰਡਾ ਘਰੋਂ ਭੱਜ ਗਿਆ ਅੱਛਾ ਸਤਿ ਤੁਹਾਨੂੰ ਕਿੰਨੇ ਵੇ ਪਤਾ ਲੱਗਾ ਕਿ ਮੁੰਡਾ ਭੱਜ ਗਿਆ ਕਿੰਨੇ ਵੇ ਪਤਾ ਲੱਗਾ ਹੀ ਸਾਨੂੰ 12 ਵਜੇ 12 ਵਜੇ ਪਤਾ ਲੱਗਾ ਜੀ ਉਹ ਆਪਾਂ ਤਿਆਰੀਆਂ ਕਰਦੇ ਵੇ ਇੱਥੇ ਤਿਆਰੀਆਂ ਹੀ ਲੱਗੀਆਂ ਸਾਨੂੰ ਪਤਾ ਨਹੀਂ 12 ਵਜੇ ਆਣ ਕੇ ਕਹਿ ਦਿੱਤਾ ਅਸੀਂ ਸਾਰਾ ਸਮਾਨ ਲੈ ਆਂਦਾ ਵਾ ਪਰੋਣੇ ਆ ਗਏ ਸਾਡੇ ਘਰ ਬੈਠੇ ਦੇ ਆ ਤੇ ਅਸੀਂ ਕੀ ਮੂੰਹ ਦਿਖਾਣਾ ਸੀ ਇਹਨਾਂ ਨੂੰ ਕਿੰਨੀ ਤਰੀ ਦਾ ਵਿਆਹ 28 ਦਿਨ ਕੱਲ ਦਾ ਹੀ ਆ ਵਿਆਹ ਅੱਜ ਕੱਲ ਦਾ ਵਿਆਹ ਹਾਂਜੀ ਤੇ ਹੁਣ ਥਾਣੇ ਆਇਓ ਕੀ ਮੰਨ ਕਰਦੇ ਮੰਗ ਇਹ ਹੀ ਆ ਸਾਨੂੰ ਸਾਫ਼ ਦੱਸ ਦਿੱਤਾ ਜਾਵੇ ਨਹੀਂ ਤੇ ਇਹਦੇ ਪਰਚਾ ਕਰੋ ਪਰਿਵਾਰ ਸਾਰਾ ਅੰਦਰ ਤੋਂ ਕੋ ਮਾਪ ਅਸ਼ੇਪ ਤੋਂ ਮੈਂ ਪੂਰਾ ਪਰਿਵਾਰ ਨਾਲ ਅਸੀਂ ਹਾਂਜੀ ਹਾਂਜੀ ਕਿਉਂਕਿ ਮਾਪੋਂ ਨਾਲ ਜਾਇਆ ਚੂੜੀ ਫੰਕਸ਼ਨ ਕਰਕੇ ਗਿਆ ਤੇ ਮਾਪੋਂ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਧਰ ਭੱਜ ਗਿਆ ਘਰੋਂ ਮਾਪੋਂ ਦੇ ਹੱਥ ਹੈ ਨਾਲ ਵਿੱਚ ਜਿਹੜੇ ਪ੍ਰਧਾਨ ਉਹਨਾਂ ਦੇ ਵੀ ਅੱਥ ਹੈ ਗਾ ਜੇ ਉਹ ਗੁੰਮਰਾ ਕਰ ਰਹੇ ਹਨ ਨੂੰ ਠੀਕ ਹੈ ਹਾਂਜੀ ਬਾਬਾ ਜੀ ਕੀ ਐਸੀ ਗੱਲਬਾਤ ਹੈ ਜੀ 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 ਆਏ ਜੀ ਇਹ ਮਕਬੂਰੂਪੁਰੇ ਦਾ ਇਥੋਂ ਦਾ ਮਸਲਾ ਵਾ ਇੱਕ ਲੜਕੀ ਆ ਕੋਮਲ ਨਾ ਤੇ ਘਰ ਤੋਂ ਘੱਟ ਵੀ 1.5 ਸਾਲ ਹੋ ਗਏ ਆ ਇੱਕ ਲੜਕਾ ਉਨੇ ਦੇ ਨਾਲ ਸੰਬੰਧ ਬਣਾਏ ਉਸ ਤੋਂ ਬਾਅਦ ਕੋਈ ਮਤਲਬ ਵਿਆਹ ਬਰੇ ਨੇ ਕਿਹਾ ਕਿ ਮੈਂ ਵਿਆਹ ਕਰਾ ਲਾਂਗਾ ਇਹਨਾਂ ਨੇ ਕੋ ਚੂੜੀ ਫੰਕਸ਼ਨ ਰੱਖਿਆ ਉੱਥੇ ਵੀ ਆਏ ਉਹਨੂੰ ਚੂੜੀਆਂ ਵੀ ਪਾਈਆਂ ਸਾਰਾ ਕੁਝ ਕੀਤਾ ਜਿਸ ਦਿਨ ਵਿਆਹ ਹੋਣਾ ਸੀ 28 ਤਰੀਕ ਵਾਲੇ ਦਿਨ ਉਹ ਸਾਰਾ ਪਰਿਵਾਰ ਘਰੋਂ ਭੱਜ ਗਿਆ ਠੀਕ ਕਿ ਉਹ ਉਹਨਾਂ ਦੇ ਮਾਪੇ ਵੀ ਗੀ ਮੁੰਡੇ ਦਾ ਜਿਹੜਾ ਆ ਮਾਂ ਮਾਂ ਵੀ ਅੱਛਾ ਮੌਕੇ ਤੇ ਤੁਹਾਨੂੰ ਇਹ ਵੀ ਆਸ਼ਾ ਦਿਵਾਇਆ ਕਿ ਤੁਹਾਨੂੰ ਕੋਈ ਪ੍ਰੋਸੈਸਿੰਗ ਦੇਖੋ ਐਸਐਚਓ ਸਾਹਿਬ ਕਹਿੰਦੇ ਆ ਵੀ ਤੁਸੀਂ ਐਸਪੀ ਸਾਹਿਬ ਨੂੰ ਦਰਖਾਸਤ ਮਾਰਕ ਕਰੋ ਇਹ ਮੈਟਰ ਨੂੰ 6 ਮਹੀਨੇ ਹੋ ਗਏ ਆ 6 6 ਮਹੀਨੇ ਪਿਛੇ ਆ ਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦਿਓਗੇ ਤੇ ਫਿਰ ਮੈਂ ਇਨਕੁਆਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦੇ ਦਰਜ ਕਰੂੰਗਾ ਜਿਹੜਾ 6 ਮਹੀਨੇ ਹੋ ਗਏ ਤੁਸੀਂ ਕਹਿ ਰਹੇ ਹੋ ਕਿਸ ਚੀਜ਼ ਨੂੰ 6 ਮਹੀਨੇ ਹੋ ਗਏ 6 ਮਹੀਨੇ ਦਾ ਵਿਆਹ ਨੂੰ ਕਿਹਾ ਹੈ ਨਾ ਕਿ 6 ਮਹੀਨੇ ਬਾਅਦ ਵਿਆਹ ਕਰਾਂਗੇ ਵਿਆਹ ਕਰਾਂਗੇ ਹਾਂਜੀ ਠੀਕ ਹੈ ਜੀ ਟਾਈਮ ਲਿਆ ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ ਸਾਰੀਆਂ ਤਿਆਰੀਆਂ ਕੱਲ ਹੋਈਆਂ ਤੇ ਘਰੋਂ ਭੱਜ ਗਏ ਅੱਛਾ ਤੇ ਕਿ ਲੱਗਦਾ ਨਹੀਂ ਕਿ ਪੁਰਸ ਵੱਲੋਂ ਮੋਕੇ ਦੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ ਹੋਣਾ ਚਾਹੀਦਾ ਇਸ ਮੌਕੇ ਤੇ ਤੇ ਫਿਰ ਕੀ ਵਜ੍ਹਾ ਹੈ ਕਿ ਜਿਹੜਾ ਸੀਪੀ ਸਾਹਿਬ ਤਾਂ ਕਹਿੰਦੇ ਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ ਸੀਪੀ ਸਾਹਿਬ ਤਾਂ ਮਾਰਕਰ ਉਹਨੇ ਕੋਈ ਕਹਿ ਦੇ ਆ ਕਿ ਬੇਈਮਾਨੀ ਹੋ ਕੋਈ ਨਾ ਕੋਈ ਚੱਕਰ ਹੈਗਾ ਆਪੇ ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ ਇਹਨਾਂ ਨੂੰ ਛੱਡਣਾ ਥੋੜੀ ਹੀ ਇਹਨੂੰ ਪਰਚਾ ਦਰਜ ਕਰਾ ਕੇ ਛੱਡਣਾ ਤੇ ਜੇ ਨਹੀਂ ਪਰਚਾ ਦਰਜ ਹੁੰਦਾ ਜਿਵੇਂ ਕਿ ਨਹੀਂ ਕੋਈ ਕਾਰਵਾਈ ਕਰਦੇ ਤੇ ਤੁਹਾਡਾ ਕੀ ਤੁਸੀਂ ਕੀ ਅਗਲਾ ਐਕਸ਼ਨ ਕਰੋ ਉਹ ਇਹਨਾਂ ਦੇ ਬੂਹੇ ਘੜੀ ਜਾਂਦਾ ਦਾ ਪਿੱਛੇ ਆਪਾਂ ਕਰਾਂਗੇ ਜੀ ਇੱਥੇ ਧਰਨਾ ਲੱਗੇਗਾ ਪੁਨਰਪੇਵ ਸ੍ਰੀ ਭਗਵਾਨ ਬਾਲਮੀਕ ਮਹਾਰਾਜ ਕੀ ਜੇ ਜੀ ਮੈਂ ਕਮਲਜੀਤ ਕੌਰ ਡਿਸਟ੍ਰਿਕਟ ਚੇਅਰਮੈਨ ਊਮਨਸ ਵਿੰਗ ਬਾਲਮੀਕ ਸੰਸਥਾ ਵੱਲੋਂ ਸਰ ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਤੱਕਾ ਹੋ ਰਿਹਾ ਹੈ ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੁਣ ਨਹੀਂ ਚਾਹੀਦਾ ਮੁੰਡੇ ਨੇ ਉਹਦੇ ਨਾਲ ਪੂਰੇ 1.5 ਸਾਲ ਰਿਲੇਸ਼ਨ ਰੱਖੇ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ ਤਾਂ ਕੁੜੀ ਨੇ ਸੁਸਾਇਸਾਈਡ ਅਟੈਂਪ ਕੀਤਾ ਸੁਸਾਇਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਕਾਇਦਾ ਸਟੈਂਪ ਪੇਪਰ ਤੇ ਲਿਖ ਕੇ ਦਿੱਤਾ ਕਿ ਮੈਂ ਤੇਨਾਂ ਮੈਰਿਜ ਕਰਾਂਗਾ ਉਸ ਤੋਂ ਬਾਅਦ ਫਿਰ ਮੁੱਕਰ ਗਿਆ ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ ਹੁਣ ਫਿਰ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ ਮੈਰਿਜ ਹੋਵੇਗੀ ਤਾਂ ਚੂੜੀਆਂ ਵੀ ਬਾਕਾਇਦਾ ਪਾ ਕੇ ਗਏ ਇਹਨੂੰ ਆਪ ਤਾਂ ਡੇਢ ਦਿਨ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ ਇਸ ਤੋਂ ਪਹਿਲੇ ਦਿਨ ਪੁਲਿਸ ਨੇ ਕੇਸ ਬਾਰੇ ਕਪਰੇ ਰ ਕੀਤੀ ਸੀ ਤੁਸੀਂ ਹਾਂਜੀ ਇਹਨਾਂ ਨੇ ਇੱਕ ਦੋ ਵਾਰੀ ਆਏ ਕਿ ਮਤਲਬ ਇਦਾਂ ਮੁਕਰਦੇ ਪਏ ਨੇ ਵਿਆਹ ਤੋਂ ਤਾਂ ਬੱਟਨ ਦੀ ਕੋਈ ਸੁਣਵਾਈ ਨਹੀਂ ਹੋਈ ਸਾਰਾ ਪਰਿਵਾਰ ਹੀ ਫਰਾਰ ਹੈਗਾ ਹਾਂਜੀ ਸਾਰਾ ਪਰਿਵਾਰ ਹੀ ਫਰਾਰ ਫਰਾਰ ਹੈ ਗਿਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ ਨਹੀਂ ਘਰ ਵਾਲੇ ਜਿਹੜੇ ਮੁੰਡੇ ਦੇ ਮਾਪਿ ਉਹ ਇੱਥੇ ਹੈਗੇ ਕਿ ਉਹ ਵੀ ਇੱਥੇ ਨਹੀਂ ਆ ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾਰ ਮਤਲਬ ਗਵਾਚ ਗਿਆ ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ ਤੁਹਾਡੇ ਸਾਹਮਣੇ ਸਾਰਾ ਨੂੰ ਪਤਾ ਸਾਰੇ ਪਰਿਵਾਰ ਨੂੰ ਕਿ ਕਿੱਥੇ ਸਰ ਪਤਾ ਹੀ ਹੈ ਤਾਂ ਸਾਰੇ ਹੁਣ ਆਪ ਵੀ ਕਰਨੀ ਹੈਗੇ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ ਪੁਲਿਸ ਸਟੇਸ਼ਨ ਵੱਲੋਂ ਅਜੇ ਸਾਡੀ ਐਸ ਐਚ ਓ ਸਾਹਿਬ ਨਾਲ ਜੇ ਮੀਟਿੰਗ ਨਹੀਂ ਹੋਈ ਅਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਆ ਜੇ ਉਹਨਾਂ ਨਾਲ ਬੈਠਦੇ ਆ ਗੱਲ ਕਰਦੇ ਆ ਕੀ ਕਹਿੰਦੇ ਨੇ ਫਿਰ ਦੇਖਦੇ ਆ ਜੇ ਸਾਡੀ ਸੁਣਵਾਈ ਨਹੀਂ ਹੋਗੀ ਤਾਂ ਆਪਾਂ ਕਾਨੂੰਨੀ ਕਾਰਵਾਈ ਅੱਗੇ ਕਰਵਾਵਾਂਗੇ ਕੁੜੀ ਕਿਨੇ ਸਾਲਾਂ ਦੀ ਕੀ ਕੁੜੀ ਜੀ 18 ਕੰਪਲੀਟ ਆ 19 ਇਹ ਚੱਲ ਰਿਹਾ ਹੈ ਰਨਿੰਗ ਹੈ ਮੁੰਡਾ ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ ਹਾਂਜੀ ਇਹ ਕਿਹਦਾ ਇੱਕ ਮਾਮਲਾ ਹੈ ਕਿ ਜਿਹੜਾ ਮੈਰਿਜ ਸੀਗੀ ਤੇ ਇੱਕ ਲੜਕਾ ਕਹਿੰਦੇ ਭੱਜ ਚੁੱਕਿਆ ਤੇ ਉਹਨਾਂ ਦੇ ਜਿਹੜੇ ਕੰਪਲੇਂਟ ਲੈ ਕੇ ਆਏ ਸੀ ਕੀ ਮਸਲਾ ਕੀ ਆਇਆ ਸਰ ਇਹ ਬੰਦਾ ਇਹ ਇਹਨਾਂ ਦੱਸਣ ਮੁਤਾਬਕ ਲੜਕੀ ਦੀ ਦਰਖਾਸਤ ਮੁਤਾਬਕ ਦੱਸਦੇ ਨੇ ਨਾ ਦੋਨਾਂ ਦਾ ਫੇਅਰ ਹੀ ਕਿਤੇ ਪਹਿਲਾਂ ਬਾਅਦ ਚ ਇਹਨਾਂ ਦਾ ਚਲੋ ਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਣੀ ਆ ਤੇ ਮੈਰਿਜ ਦਰਾਂ ਹੁਣ ਮੁੰਡਾ ਭੱਜ ਚੁੱਕਿਆ ਕਰੋ ਮੁੰਡਾ ਕਰੇ ਨਹੀਂ ਹੈਗਾ ਤੇ ਇਹਨਾਂ ਦਾ ਅਸੀਂ ਦਰਖਾਸਤ ਨੂੰ ਕਹਿੰਦੇ ਹਾਂ ਦੋ ਇੱਕ ਨਹੀਂ ਪਰਤਾਲ ਕਰਦੇ ਆ ਪ੍ਰੋਪਰ ਤੇ ਬਟਕੀ ਤੇ ਉਹ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ ਤੇ ਉਹ ਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ ਜੋ ਕਾਨੂੰਨ ਹੁੰਦਾ ਉਹ ਬੰਦੀ ਕਾਰਵਾਈ ਕਰਾਂਗੇ ਜੀ ਸਰ ਇਹਦਾ ਕਿੱਥੋਂ ਦਾ ਰਹਿਣ ਵਾਲਾ ਹੈ ਲੜਕੇ ਦਾ ਨਾਮ ਮਨਦੀਪ ਸਿੰਘ ਆ ਤੋਂ ਲੋਕਲ ਮਕਬੂਲਪੁਰ ਥਾਣੇ ਦੇ ਏਰੀਆ ਦਾ ਰਹਿਣ ਵਾਲਾ ਅੱਛਾ ਹਾਂਜੀ ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ ਇਹ ਮੌਕੇ ਦੇ ਜਿਹੜਾ ਆਪਾਂ ਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਉਹਦੇ ਬਾਰੇ ਅਸੀਂ ਪੜਤਾਲ ਕਰਨੇ ਸਾਰਾ ਪੜਤਾਲ ਕਰਾਂਗੇ ਜੋ ਵੀ ਪੜਤਾਲ ਦੇ ਨਾਲ ਦੱਤ ਸਾਹਮਣੇ ਲਿਆਵਾਂਗੇ ਤਫ਼ਤੀਸ਼ ਸਰਿੰਦਾ ਹੈ ਕਿੰਨੇ ਕਿ ਸਾਲਾਂ ਦੇ ਮੁੰਡਾ ਇਹਨਾਂ ਦੇ ਦਸਤਾਵੇਜ਼ ਮੁਤਾਬਕ 25 26 ਸਾਲ ਦਾ ਮੁੰਡਾ ਵਾ ਤੇ ਕੁੜੀ ਦੀ ਏਜ ਵੀ 18 ਤੋਂ ਬਾਅਦ ਹੈ ਦੋਵੇਂ ਮੇਜਰ ਨੇ ਤੇ ਜੋ ਵੀ ਕਾਨੂੰਨ ਮੁਤਾਬਕ ਵੰਦੀ ਕਾਰਵਾਈ ਹੈਗੀ ਵਿੱਚ ਲਿਆਵਾਂਗੇ